Khanna ਦੇ ਵਾਰਡ ਨੰਬਰ ਉੱਨੀ ਆਨੰਦ ਨਗਰ ਵਿਖੇ ਡਾਕਟਰ ਬੀ ਆਰ ਅੰਬੇਦਕਰ ਭਵਨ ਦੇ ਹਾਲ ਨੂੰ ਹੋਰ ਵੱਡਾ ਕਰਨ ਲਈ ਅੱਜ ਪੰਜਾਬ ਦੇ ਕੈਬਨਿਟ ਮੰਤਰੀ ਸਰਦਾਰ ਤਰੁਨਪ੍ਰੀਤ ਸਿੰਘ ਸੋਂਦ ਦੇ ਪਿਤਾ
ਵਿੱਕੀ ਭਾਟੀਆ ਜੀ ਨੇ ਸਾਨੂੰ ਕਈ ਵਾਰ ਕਿਹਾ ਕਿ ਸਾਨੂੰ ਇਸ ਗ੍ਰਾਂਟ ਦੀ ਦਿੱਤੀ ਜਾਵੇ। ਸੋ ਤਕਰੀਬਨ ਤੇਤੀ ਕੁ ਲੱਖ ਦੀ ਗ੍ਰਾਂਟ ਇਹਨਾਂ ਨੂੰ ਦਿੱਤੀ ਹੈ।
ਭੁਪਿੰਦਰ ਸਿੰਘ ਸੋਂਦ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਡੀ ਭੈਣ ਰੂਬੀ ਭਾਟੀਆ ਜੀ ਦੇ ਵਾਰਡ 'ਚ ਆ ਕੇ ਅੱਜ ਇਹ ਕੰਮ ਸ਼ੁਰੂ ਕੀਤਾ।
ਜਿਹੜਾ ਕਿ ਇੱਕ ਅੰਬੇਦਕਰ ਭਵਨ, ਜਿਹੜਾ ਕਿ ਖੰਨੇ ਦਾ ਵਿਸ਼ੇਸ਼ ਤੌਰ ਤੇ ਵਧੀਆ ਭਵਨ ਬਣੂਗਾ। ਸਾਰੀ ਮੈਂ ਇਹਨਾਂ ਚਰਨਾਂ 'ਚ ਨਤਮਸਤਕ ਹੁੰਦਾ, ਬਾਲੀ ਰਾਮ ਜੀ, ਸੁਖਦੇਵ ਜੀ, ਬਲਵਿੰਦਰ ਜੀ, ਹਰਭਜਨ।
ਨਮਸਕਾਰ, Punjab Live eighteen News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ ਅਤੇ ਓਮਕਾਰ ਸਿੰਘ ਸੱਤੂ ਦੀ Khanna ਤੋਂ ਵਿਸ਼ੇਸ਼ ਰਿਪੋਰਟ।
Khanna ਦੇ ਵਾਰਡ ਨੰਬਰ ਉੱਨੀ ਆਨੰਦ ਨਗਰ ਵਿਖੇ ਡਾਕਟਰ ਬੀ ਆਰ ਅੰਬੇਦਕਰ ਭਵਨ ਦੇ ਹਾਲ ਨੂੰ ਹੋਰ ਵੱਡਾ ਕਰਨ ਲਈ ਅੱਜ ਪੰਜਾਬ ਦੇ ਕੈਬਨਿਟ ਮੰਤਰੀ ਸਰਦਾਰ ਤਰੁਨਪ੍ਰੀਤ ਸਿੰਘ ਸੋਂਦ ਦੇ ਪਿਤਾ ਸਰਦਾਰ ਭੁਪਿੰਦਰ ਸਿੰਘ ਸੋਂਦ ਵੱਲੋਂ ਵੱਡੇ ਹਾਲ ਦਾ ਉਦਘਾਟਨ ਕਰੀਬ ਤੇਤੀ ਲੱਖ ਦੀ ਲਾਗਤ ਨਾਲ ਬਣਨ ਦਾ ਕੀਤਾ ਗਿਆ। ਇਸ ਮੌਕੇ ਸਰਦਾਰ ਭੁਪਿੰਦਰ ਸਿੰਘ ਸੋਂਦ ਨੇ ਕਿਹਾ ਕਿ ਵਾਰਡ ਨੰਬਰ ਉੱਨੀ ਦੇ ਵਿਕਾਸ ਲਈ ਕੋਈ ਵੀ ਕਮੀ ਨਹੀਂ ਛੱਡੀ ਜਾਵੇਗੀ ਅਤੇ ਵਾਰਡ ਦੇ ਵਿਕਾਸ ਲਈ ਫੰਡ ਦੀ ਕਮੀ ਨਹੀਂ ਆਉਣ ਦਿੱਤੀ ਜਾਵੇਗੀ।
ਇਸ ਦੇ ਵਿੱਚ ਕਾਫੀ ਦੇਰ ਤੋਂ ਮੁਹੱਲਾ ਨਿਵਾਸੀਆਂ ਦੀ ਮੰਗ ਸੀ ਕਿ ਇੱਥੇ ਦੀ ਧਰਮਸ਼ਾਲਾ ਦਾ ਜਿਹੜਾ ਕੰਮ ਹੈ ਉਹ ਅਧੂਰਾ ਪਿਆ ਸੀ। ਇਸ ਨੂੰ ਐਕਸਟੈਂਡ ਕਰਨ ਵਾਸਤੇ ਸਾਡੇ ਐਮਸੀ ਰੂਬੀ ਭਾਟੀਆ ਜੀ, ਵਿੱਕੀ ਭਾਟੀਆ ਜੀ ਨੇ ਸਾਨੂੰ ਕਈ ਵਾਰ ਕਿਹਾ ਕਿ ਸਾਨੂੰ ਇਸ ਗ੍ਰਾਂਟ ਦੀ ਦਿੱਤੀ ਜਾਵੇ। ਸੋ ਤਕਰੀਬਨ ਤੇਤੀ ਕੁ ਲੱਖ ਦੀ ਗ੍ਰਾਂਟ ਇਹਨਾਂ ਨੂੰ ਦਿੱਤੀ ਹੈ ਤੇ ਹੋਰ ਵੀ ਗ੍ਰਾਂਟ ਅੱਗੇ ਨੂੰ ਦੇਵਾਂਗੇ। ਇਹ ਹਾਲ ਜਿਹੜਾ ਬਣਿਆ ਹੋਇਆ ਹੈ, ਇਹ ਇਸ ਨੂੰ ਪੰਜਾਹ ਫੁੱਟ ਹੋਰ ਅੱਗੇ ਲ- ਲੈਂਥ ਵਧਾਈ ਜਾ ਰਹੀ ਹੈ, ਤੋਂ ਆਪਣੇ ਮੁਹੱਲਾ ਨਿਵਾਸੀਆਂ ਨੂੰ ਸਾਰਿਆਂ ਨੂੰ ਇਸ ਗੱਲ ਦਾ ਫਾਇਦਾ ਹੋਊਗਾ। ਸੋ ਆਪ ਸਾਰਿਆਂ ਦਾ ਸਹਿਯੋਗ ਦੀ ਲੋੜ ਹੈ। ਵੱਧ ਚੜ੍ਹ ਕੇ ਤੁਸੀਂ ਆਪਣੇ ਐਮਸੀ ਸਾਹਿਬ ਦਾ ਸਾਥ ਦਿਓ ਤੇ ਅੱਗੇ ਹੁਣ ਮੇਰੀ ਕਹਿਣ ਦੀ ਲੋੜ ਨਹੀਂ, ਵੱਧ ਤੋਂ ਵੱਧ ਵੋਟਾਂ ਦੇ ਕੇ ਇਹਨਾਂ ਨੂੰ ਜਿਤਾਓ। ਸੋ ਆਪ ਸਾਰਿਆਂ ਦਾ ਧੰਨਵਾਦ।
ਬੜੀ ਖੁਸ਼ੀ ਦੀ ਗੱਲ ਹੈ ਜੀ, ਅੰਬੇਦਕਰ ਭਵਨ ਦਾ ਜੋ ਨਿਰਮਾਣ ਉਰੇ ਦੁਬਾਰਾ ਸ਼ੁਰੂ ਹੋਣਾ, ਇਹਨੂੰ ਹਾਲ ਨੂੰ ਪੰਜਾਹ ਫੁੱਟ ਹੋਰ ਵੱਡਾ ਕਰਕੇ ਜੋ ਸੰਗਤ ਆ, ਜੋ ਲੋਕ ਨੇ, ਜਿਨ੍ਹਾਂ ਦੇ ਦੁੱਖ ਸੁੱਖ ਦੇ ਜੋ ਪ੍ਰੋਗਰਾਮ ਨੇ ਉਰੇ ਚੰਗੇ ਤਰੀਕੇ ਨਾਲ ਹੋ ਸਕਣ। ਪੰਜਾਬ ਸਰਕਾਰ ਦੀ, ਸਾਡੇ ਮੰਤਰੀ ਸਾਹਿਬ ਦੀ ਇਹੀ ਇੱਛਾ ਇੱਛਾ ਹੈ ਵੀ ਸ਼ਹਿਰ ਦੇ ਵਿੱਚ ਇਹੋ ਜਿਹੇ ਜਿਹੜੇ ਕਮਿਊਨਿਟੀ ਸੈਂਟਰ ਨੇ ਉਹਨਾਂ ਨੂੰ ਵੱਧ ਤੋਂ ਵੱਧ ਬਣਾਇਆ ਜਾਵੇ ਤੇ ਸੁੰਦਰ ਬਣਾਇਆ ਜਾਵੇ ਕਿ ਜੋ ਰੁਝਾਨ ਲੋਕਾਂ ਦਾ ਮੈਰਿਜ ਪੈਲਸਾਂ ਵੱਲ ਨੂੰ ਆ, ਹੋਰ ਗੱਲਾਂ ਵੱਲ ਨੂੰ ਆ, ਤੇ ਉਹਨਾਂ ਦੇ ਖਰਚੇ ਘੱਟ ਕਰਾਉਣ ਵਾਸਤੇ ਜੋ ਕਮਿਊਨਿਟੀ ਦੇ ਜੋ ਕੰਮ ਨੇ ਉਰੇ ਹੋ ਸਕਣ। ਤੇ ਮੈਂ ਸਰਦਾਰ ਭੁਪਿੰਦਰ ਸਿੰਘ ਸੋਂਦ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਡੀ ਭੈਣ ਰੂਬੀ ਭਾਟੀਆ ਜੀ ਦੇ ਵਾਰਡ ਜਾ ਕੇ ਅੱਜ ਇਹ ਕੰਮ ਸ਼ੁਰੂ ਕੀਤਾ, ਤੇ ਹੋਰ ਵੀ ਇਸ ਵਾਰਡ ਦੇ ਕੰਮਾਂ ਦੀ ਕੋਈ ਕਮੀ ਨਹੀਂ ਰਹਿਣ ਦਿੱਤੀ ਜਾਊਗੀ। ਜਿੰਨੇ ਵੀ ਕੰਮ ਨੇ ਪਹਿਲ ਦੇ ਆਧਾਰ ਤੇ ਹੋਣਗੇ। ਇਹ ਕੰਮ ਵੀ ਬਹੁਤ ਕਰਦੇ ਨੇ, ਇਹ ਸੁਸਾਇਟੀ ਵੀ ਇਹਨਾਂ ਨਾਲ ਬਹੁਤ ਸਹਿਯੋਗ ਕਰਦੀ ਹੈ। ਮੈਂ ਸਾਰੀ ਸੁਸਾਇਟੀ ਨੂੰ, ਜੋ ਅੰਬੇਦਕਰ ਭਵਨ ਦੀ ਸੁਸਾਇਟੀ ਬਣੀ ਹੋਈ ਹੈ ਔਰ ਇਹ ਕਮੇਟੀ ਬਣੀ ਹੈ, ਤੇ ਰੂਬੀ ਭਾਟੀਆ ਜੀ ਨੂੰ ਬਹੁਤ ਬਹੁਤ ਵਧਾਈ ਦਿੰਦਾ ਕਿ ਅੱਜ ਇਹਨਾਂ ਦਾ ਕੰਮ ਸ਼ੁਰੂ ਹੋਇਆ।
ਬੋਲੀਏ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਸਾਨੂੰ ਬਹੁਤ ਖੁਸ਼ੀ ਹੋਈ ਹੈ ਕਿ ਮੇਰੇ ਵਾਰਡ ਨੰਬਰ ਉੱਨੀ ਦੇ ਵਿੱਚ ਜਿੱਥੇ ਪਹਿਲਾਂ ਕਮਿਊਨਿਟੀ ਸੈਂਟਰ ਸ਼੍ਰੀ ਜਿੱਥੇ ਗੁਰੂ ਰਵਿਦਾਸ ਧਰਮਸ਼ਾਲਾ ਇੱਥੇ ਚ- ਵਿਸ਼ੇਸ਼ ਤੌਰ ਤੇ ਬਣੀ ਹੋਈ ਹੈ, ਨਾਲ ਕਮਿਊਨਿਟੀ ਸੈਂਟਰ ਅੰਬੇਦਕਰ ਭਵਨ ਜੀ ਦੇ ਨਾਂ ਤੇ ਬਣਿਆ ਪਿਆ। ਉਹਦੇ ਲਈ ਪਹਿਲਾਂ ਸਾਨੂੰ ਦੁੱਲੋ ਸਾਹਿਬ ਨੇ, ਸਰਦਾਰ ਸ਼ਮਸ਼ੇਰ ਸਿੰਘ ਦੁੱਲੋ ਮੈਂਬਰ ਪਾਰਲੀਮੈਂਟ ਹੈ, ਉਹਨਾਂ ਨੇ ਸਾਨੂੰ ਕਰੀਬ ਵੀਹ ਲੱਖ ਰੁਪਏ ਦਿੱਤਾ ਸੀ ਤੇ ਉਹਦੇ ਨਾਲ ਅਸੀਂ ਇੱਕ ਅ, ਹਾਲ ਬਣਾਇਆ ਸੀ। ਤੇ ਅੱਜ ਸਾਨੂੰ ਹੋਰ ਖੁਸ਼ੀ ਹੋਈ ਹੈ ਪੰਜਾਬ ਸਰਕਾਰ ਦੇ ਮੰਤਰੀ, ਪੰਜਾਬ ਸਰਕਾਰ ਦੇ ਮੰਤਰੀ ਸਾਹਿਬ ਤਰੁਨਪ੍ਰੀਤ ਸਿੰਘ ਸੋਂਦ ਜੀ ਦੇ ਪ੍ਰੇਰਣਾ ਸਦਕਾ, ਜਿਨ੍ਹਾਂ ਨੂੰ ਮੈਂ ਬੇਨਤੀ ਕੀਤੀ ਤੇ ਸਾਡੇ ਸਰ ਰਜਿੰਦਰ ਸਿੰਘ ਜੀ ਜੀ ਖੜੇ, ਅੱਜ ਉਹਨਾਂ ਦੇ ਪਿਤਾ ਜੀ, ਸਾ ਮੰਤਰੀ ਸਾਹਿਬ ਦੇ ਪਿਤਾ ਜੀ ਆਏ ਭੁਪਿੰਦਰ ਸਿੰਘ ਸੋਂਦ ਜੀ, ਜੇ ਕਿ ਜਿਨ੍ਹਾਂ ਨੇ ਸਾਨੂੰ ਵਿਸ਼ੇਸ਼ ਤੌਰ ਤੇ ਗ੍ਰਾਂਟ ਦਿੱਤੀ ਤੇਤੀ ਲੱਖ ਰੁਪਏ ਦੀ ਮਿਊਨਿਸਪਲ ਕਮੇਟੀ ਦੇ ਕੋਟੇ 'ਚੋਂ ਕਮ- ਗ੍ਰਾਂਟ ਪਾਸ ਕਰਾ ਕੇ ਦਿੱਤੀ ਹੈ, ਜਿਹੜਾ ਕਿ ਇੱਕ ਅੰਬੇਦਕਰ ਭਵਨ, ਜਿਹੜਾ ਕਿ ਖੰਨੇ ਦਾ ਵਿਸ਼ੇਸ਼ ਤੌਰ ਤੇ ਵਧੀਆ ਭਵਨ ਬਣੂਗਾ। ਸਾਰੀ ਮੈਂ ਇਹਨਾਂ ਚਰਨਾਂ 'ਚ ਨਤਮਸਤਕ ਹੁੰਦਾ, ਬਾਲੀ ਰਾਮ ਜੀ, ਸੁਖਦੇਵ ਜੀ, ਬਲਵਿੰਦਰ ਜੀ, ਹਰਭਜਨ ਅੰਕਲ ਜੀ, ਸੁਖਦੇਵ ਜੀ, ਮੱਖਣ ਅੰਕਲ ਜੀ।
ਕਿੰਨਾ ਕੁ ਲੋਕਾਂ ਨੂੰ ਇੱਥੇ ਫਾਇਦਾ ਹੋਊਗਾ ਇਸ ਚੀਜ਼?
ਇਹਦਾ ਫਾਇਦਾ ਇੰਨਾ ਹੋਣਾ ਵੀ ਖੰਨੇ 'ਚ ਇੱਕ ਨਿਵੇਕਲੀ ਇਹ ਬਣਨ ਜਾ ਰਹੀ ਹੈ ਜੋ ਧਰਮਸ਼ਾਲਾ, ਜੋ ਕਮਿਊਨਿਟੀ ਸੈਂਟਰ ਹੈ, ਇਹ ਇੱਕ ਏਸੀ ਹਾਲ ਬਣੂਗਾ। ਪਹਿਲਾਂ ਸਾਡੇ ਕੋਲ ਤੀਹ ਬਾਈ ਚਾਲੀ ਦਾ ਹਾਲ ਸੀ, ਹੁਣ ਅਸੀਂ ਇਹਨੂੰ ਹੋਰ ਵਧਾ ਕੇ ਪੰਜਾਹ ਬਾਈ ਤੀਹ ਨਾਲ ਹੋਰ ਜੋੜਾਂਗੇ। ਇਸ ਤੋਂ ਇਲਾਵਾ ਨਾਲੇ ਏਸੀ ਅਤੇ ਇੱਕ ਦੇਖਣਯੋਗ ਪੈਲਸ, ਜਿਹੜੇ ਲੋਕੀ ਜਾ ਕੇ ਪੈਲਸਾਂ 'ਚ ਖਰਚੇ ਕਰਦੇ ਨੇ, ਪੈਲਸਾਂ 'ਚ ਖਰਚੇ ਨਹੀਂ ਕਰਨਗੇ। ਇਹ ਧੀਆਂ ਭੈਣਾਂ ਦੇ ਵਿਆਹ ਜਾਂ ਕੋਈ ਖੁਸ਼ੀ ਗਮੀ ਦਾ ਪ੍ਰੋਗਰਾਮ ਹੋਣਗੇ, ਇਸ ਧਰਮਸ਼ਾਲਾ 'ਚ ਕਰ ਸਕਣਗੇ, ਕਮਿਊਨਿਟੀ ਸੈਂਟਰ 'ਚ ਕਰ ਸਕਣਗੇ, ਜਿੱਥੇ ਅਸੀਂ ਇਹਨੂੰ ਵਧਾ ਰਹੇ ਹਾਂ। ਨਾਲੇ 'ਚ ਏਸੀ ਵੀ ਲੱਗਣਗੇ, ਨਾਲੇ 'ਚ ਸਜਾਵਟ ਵਾਲਾ ਵੀ ਬਹੁਤ ਵਧੀਆ ਸਮਾਨ। ਇਹ ਧਰਮਸ਼ਾਲਾ ਇੱਕ ਨਿਵੇਕਲੀ ਧਰਮਸ਼ਾਲਾ ਖੰਨੇ ਸ਼ਹਿਰ 'ਚ ਮੈਂ ਕਹਿੰਦਾ ਨਹੀਂ ਬਣੂਗੀ, ਬਣੀ ਹੋਣੀ, ਜੋ ਇੱਕ ਬ- ਖੰਨੇ ਦੇ ਇਹ ਵਾਰਡ ਨੰਬਰ ਉੱਨੀ 'ਚ ਬਣ ਰਹੀ ਹੈ। ਮੈਂ ਧੰਨਵਾਦ ਕਰਦਾ ਪੰਜਾਬ ਸਰਕਾਰ ਦੇ ਫਿਰ ਮੰਤਰੀ ਸਾਹਿਬ ਜੀ ਦਾ ਤੇ ਉਹਨਾਂ ਦੇ ਪਿਤਾ ਜੀ ਜੋ ਕਿ ਵਿਸ਼ੇਸ਼ ਤੌਰ ਤੇ ਇੱਥੇ ਆਏ ਨੇ, ਨਾਲ ਸਰਦਾਰ ਰਜਿੰਦਰ ਸਿੰਘ ਜੀ ਜੀ ਦਾ ਤੇ ਪੰਪੀ ਜੀ ਮੇਰੇ ਕੌਂਸਲਰ ਸਾਹਿਬ, ਸਾਡੇ ਹੋਰ ਵੀ ਆਗੂ ਕੁਮਾਰ ਜੀ ਆਏ ਨੇ, ਸਭ ਦਾ ਤਹਿ ਦਿਲੋਂ ਧੰਨਵਾਦ ਕਰਦਾ। ਔਰ ਵਿਸ਼ੇਸ਼ ਤੌਰ ਤੇ ਧੰਨਵਾਦ ਮੇਰੇ ਪਿਤਾ ਸਮਾਨ, ਕਿਉਂਕਿ ਮੇਰੇ ਮੇਰੇ ਤੇ ਹਮੇਸ਼ਾ ਇਹਨਾਂ ਦਾ ਆਸ਼ੀਰਵਾਦ ਰਿਹਾ। ਜਿੰਨੀ ਵੀ ਕਮੇਟੀ ਹੈ ਸਾਰੀ, ਇਹਨਾਂ ਦਾ ਮੈਂ ਦਿਲੋਂ ਧੰਨਵਾਦੀ ਹੈ, ਕਿਉਂਕਿ ਜਦੋਂ ਵੀ ਇਹ ਮੈਨੂੰ ਯਾਦ ਕਰਦੇ ਨੇ ਤੇ ਮੈਂ ਇਹਨਾਂ ਦਾ ਬੱਚਾ ਬਣ ਕੇ ਇਹਨਾਂ ਦਾ ਹਾਜ਼ਰ ਰਹਿੰਦਾ ਤੇ ਮੈਨੂੰ ਮੇਰੇ ਤੇ ਇਹਨਾਂ ਦਾ ਆਸ਼ੀਰਵਾਦ ਹੈ।